ਇਹ ਜਿਹੜੇ ਹੜ੍ਹ ਆਏ ਹੈ, ਇਹ ਆਪਣੇ ਆਪ ਨਹੀਂ ਆਏ, ਸਰਕਾਰ ਦੀ ਨਾਕਾਮੀ ਕਰਕੇ ਆਏ ਹੈ।
डैमों से पानी
ਕਿਉਂਕਿ ਜਦੋਂ ਸਰਕਾਰਾਂ ਸਹੀ ਤਰੀਕੇ ਨਾਲ ਬਰਸਾਤ ਤੋਂ ਪਹਿਲਾਂ ਇੰਤਜ਼ਾਮ ਨਹੀਂ ਕਰਦੀਆਂ ਤਾਂ ਹੜ੍ਹ ਆਉਂਦੇ ਆ। ਵਾਸਤੇ ਕਹਿੰਦਾ ਮੈਂ ਉਹ ਦੇ ਰਿਹਾ ਜਹਾਜ਼। ਭਾਈ, ਸਾਢੇ ਤਿੰਨ ਸਾਲ ਕਿਹਨੂੰ ਦਿੱਤਾ ਹੋਇਆ ਸੀ? ਸਾਢੇ ਤਿੰਨ ਸਾਲ ਤੱਕ ਕੇਜਰੀਵਾਲ ਇਹਦੇ ਪਰ ਝੂਟੇ ਲੈਂਦਾ ਰਿਹਾ, ਪੰਜਾਬੀਆਂ ਨੂੰ ਪੁੱਛਿਆ ਤੱਕ ਨਹੀਂ। ਅੱਜ ਤੈਨੂੰ ਜਹਾ ਹੈਲੀਕਾਪਟਰ ਤਾਂ ਇਹ ਚਾਹੀਦੇ ਸੀ, ਅੱਜ ਪੰਜਾਹ ਹੈਲੀਕਾਪਟਰ ਬਾਹਰੋਂ ਮੰਗਾ ਕੇ ਕਿਰਾਏ ਤੇ ਪੰਜਾਬੀਆਂ ਨੂੰ ਜਿੱਥੇ ਜਿੱਥੇ ਉਹ ਫਸੇ ਹੋਏ ਸੀ ਚੱਕਦਾ। ਲੇਕਿਨ ਇਹ ਬੰਦਿਆਂ ਨੂੰ ਇਹ ਅਕਲੇ ਕੋਈ ਨਹੀਂ ਹੈ।
रैली की गई है, सत्ताईस के चुनाव नजदीक आ रहे हैं, तो ऐसे में कैसे देखते हैं कि कांग्रेस एक
ਇਹ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਹੈ। ਰਾਜਾ ਵੜਿੰਗ ਪ੍ਰਧਾਨ ਜੀ ਜਲੰਧਰ ਵਿੱਚ ਆਏ ਹੈ ਤੇ ਸੰਵਿਧਾਨ ਬਚਾਓ ਰੈਲੀ ਹੋ ਰਹੀ ਹੈ, ਇਹ ਹਰ ਜ਼ਿਲ੍ਹੇ 'ਚ ਹੋਈ ਹੈ। ਹੋਰ ਦੱਸੋ।
अगर बात की जाए तो पंजाब में इस समय बाढ़ के हालात हैं, कई जिलों में बाढ़ आई हुई है, डैमों से पानी
ਇਹ ਜਿਹੜੇ ਹੜ੍ਹ ਆਏ ਹੈ, ਇਹ ਆਪਣੇ ਆਪ ਨਹੀਂ ਆਏ, ਸਰਕਾਰ ਦੀ ਨਾਕਾਮੀ ਕਰਕੇ ਆਏ ਹੈ। ਕਿਉਂਕਿ ਜਦੋਂ ਸਰਕਾਰਾਂ ਸਹੀ ਤਰੀਕੇ ਨਾਲ ਬਰਸਾਤ ਤੋਂ ਪਹਿਲਾਂ ਇੰਤਜ਼ਾਮ ਨਹੀਂ ਕਰਦੀਆਂ ਤਾਂ ਹੜ੍ਹ ਆਉਂਦੇ ਆ। ਹਰ ਸਾਲ ਸਰਕਾਰਾਂ ਸਫਾਈ ਕਰਾਉਂਦੀਆਂ ਨਦੀਆਂ, ਨਾਲੇ, ਦਰਿਆ, ਲੇਕਿਨ ਇਹਨਾਂ ਨੇ ਸਾਢੇ ਤਿੰਨ ਸਾਲ ਤੋਂ ਨਹੀਂ ਕਰਾਏ। ਸਾਢੇ ਤਿੰਨ ਸਾਲ ਦੇ ਵਿੱਚ ਦੋ ਵਾਰ ਬਾੜ ਆ ਚੁੱਕੀ ਹੈ। ਇਹਦੇ ਲਈ ਸਿਰਫ ਤੇ ਸਿਰਫ ਸਰਕਾਰ ਦੀ ਨਾਕਾਮੀ, ਇਹਨਾਂ ਦਾ ਅਣਜਾਣਪਣਾ ਔਰ ਇਹਨਾਂ ਦੀ ਆਪਣੀ ਫੇਲਿਅਰ ਹੈ। ਨਾਲ ਨਾਲ ਜਿਹੜੀ ਇਹ ਨਜਾਇਜ਼ ਮਾਈਨਿੰਗ ਸਾਢੇ ਤਿੰਨ ਸਾਲ ਤੋਂ ਕਰ ਰਹੇ ਹੈ, ਇਹਨਾਂ ਨੇ ਮਾਈਨਿੰਗ ਦੀ ਕੋਈ ਆਕਸ਼ਨ ਨਹੀਂ ਕੀਤੀ ਸਾਢੇ ਤਿੰਨ ਸਾਲ ਦੇ ਵਿੱਚ। ਇੱਕ ਤਾਂ ਪੰਜਾਬ ਨੂੰ ਲੁੱਟ ਕੇ ਲਿਜਾ ਰਹੇ ਹੈ, ਦੂਸਰਾ ਪੰਜਾਬ ਨੂੰ ਹੜ੍ਹ ਦੇ ਰਹੇ ਹੈ, ਕਿਉਂਕਿ ਰਾਤਾਂ ਨੂੰ ਚੋਰੀ ਚੱਕਦੇ ਆ ਰੇਤਾ, ਫਿਰ ਚੋਰਾਂ ਦੇ ਥਾਂ ਲਾਠੀਆਂ ਦੇ ਗਾਜ ਰਾਤ ਨੂੰ ਕਿਤੇ ਦੇ ਪੱਟ ਦਿੰਦੇ, ਕਦੇ ਕਿਤੇ ਦੇ ਪੱਟ ਦਿੰਦੇ। ਉਹਦੇ ਨਾਲ ਦਰਿਆ ਦੇ ਬੰਨ ਟੁੱਟੇ ਆ ਤੇ ਨਦੀਆਂ ਦੇ ਬੰਨ ਟੁੱਟੇ, ਤਾਂ ਇਹ ਹੜ੍ਹ ਆਏ ਹੈ। ਇਹਦੇ ਲਈ ਸਰਕਾਰ ਦੀ ਮਾਈਨਿੰਗ ਜਿਹੜੀ ਚੋਰੀ ਹੋ ਰਹੀ ਹੈ ਉਹ ਜ਼ਿੰਮੇਵਾਰ ਹੈ ਤੇ ਇਹਨਾਂ ਦੀ ਨਾਕਾਮੀ ਜਿਹੜੀ ਇਹ ਸਫਾਈ ਨਹੀਂ ਕਰਾ ਸਕੇ ਉਹ ਜ਼ਿੰਮੇਵਾਰ ਹੈ। ਧੰਨਵਾਦ।
अगर बात की जाए तो सी एम ने अपना हेलीकॉप्टर भेज दिया राहत कार्यों में और चेन्नई दौरा भी करके आए हैं, तो ऐसे में ट्रंप द्वारा टैरिफ भी लगा दिया गया है।
ਓ ਯਾਰ, ਤਿੰਨ ਦਿਨਾਂ ਵਾਸਤੇ ਕਹਿੰਦਾ ਮੈਂ ਉਹ ਦੇ ਰਿਹਾ ਜਹਾਜ਼। ਭਾਈ, ਸਾਢੇ ਤਿੰਨ ਸਾਲ ਕਿਹਨੂੰ ਦਿੱਤਾ ਹੋਇਆ ਸੀ? ਸਾਢੇ ਤਿੰਨ ਸਾਲ ਤੱਕ ਕੇਜਰੀਵਾਲ ਇਹਦੇ ਪਰ ਝੂਟੇ ਲੈਂਦਾ ਰਿਹਾ, ਪੰਜਾਬੀਆਂ ਨੂੰ ਪੁੱਛਿਆ ਤੱਕ ਨਹੀਂ। ਅੱਜ ਤੈਨੂੰ ਜਹਾ ਹੈਲੀਕਾਪਟਰ ਤਾਂ ਇਹ ਚਾਹੀਦੇ ਸੀ, ਅੱਜ ਪੰਜਾਹ ਹੈਲੀਕਾਪਟਰ ਬਾਹਰੋਂ ਮੰਗਾ ਕੇ ਕਿਰਾਏ ਤੇ ਪੰਜਾਬੀਆਂ ਨੂੰ ਜਿੱਥੇ ਜਿੱਥੇ ਉਹ ਫਸੇ ਹੋਏ ਸੀ ਚੱਕਦਾ। ਲੇਕਿਨ ਇਹ ਬੰਦਿਆਂ ਨੂੰ ਇਹ ਅਕਲੇ ਕੋਈ ਨਹੀਂ ਹੈ। ਇਹਨਾਂ ਨੂੰ ਤਾਂ ਸਿਰਫ ਲੁੱਟਣੇ, ਪੰਜਾਬ ਨੂੰ ਲੁੱਟਣ ਦੇ ਇਲਾਵਾ ਕੋਈ ਕੰਮ ਨਹੀਂ ਹੈ। ਮੈਂ ਪੁੱਛਦਾ ਕਿ ਸਾਢੇ ਤਿੰਨ ਸਾਲ ਦੇ ਪੰਜਾਬ ਦੇ ਮਾਈਨਿੰਗ ਦੇ ਪੈਸੇ ਕਿੱਥੇ ਗਏ ਆ, ਉਹ ਦੱਸੋ।